ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਨਿਕਲੋ ਬਾਹਰ ਮਕਾਨੋਂ ਸੇ, ਜਿੰਦਾਬਾਦ, ਜਿੰਦਾਬਾਦ। ਆਟੋ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਟੋ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਮਰਥਨ ਅੱਜ ਜੀ ਦੋਨੇ ਫੋਰਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਪੰਜਾਬ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਸੀ ਤੇ ਅੱਜ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਦੇ ਜਿੰਨੇ ਵੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਉਹਨਾਂ ਨੇ ਅੰਮ੍ਰਿਤਸਰ ਦੇ ਮੇਨ ਬੱਸ ਅੱਡੇ ਤੇ ਜਿਹੜਾ ਅੱਜ ਸਵੇਰ ਦਾ ਧਰਨਾ ਲਾਇਆ ਹੋਇਆ। ਸਵੇਰੇ ਸੱਤ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਜਥੇਬੰਦੀ ਦੇ ਸੱਦੇ ਦੀ ਕਾਲ ਸੀ ਬੰਦ ਦੀ, ਪਰ ਅਸੀਂ ਸਾਢੇ ਕੁ ਦਸ, ਗਿਆਰਾਂ ਵਜੇ ਦਾ ਧਰਨਾ ਜਿਹੜਾ ਇੱਥੇ ਲਾਇਆ ਤੇ ਚਾਰ ਵਜੇ ਤੱਕ ਅਸੀਂ ਇੱਥੇ ਬੈਠਾਂਗੇ। ਚਾਰ ਵਜੇ ਤੱਕ ਜੋ ਜਥੇਬੰਦੀਆਂ ਦਾ ਜਿਹੜਾ ਸੱਦਾ ਉਹਨੂੰ ਸਵੀਕਾਰ ਕਰਾਂਗੇ। ਤੇ ਬੰਦ ਦਾ ਜਿਹੜਾ ਸਿਸਟਮ ਹੈ, ਬੰਦ ਕਿਉਂ ਕੀਤਾ ਗਿਆ, ਇਹ ਆਪਾਂ ਸਾਰੇ ਮੀਡੀਆ ਤੇ ਅਖਬਾਰਾਂ ਦੇ ਰਾਹੀਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਕਿਸਾਨਾਂ ਦੀਆਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੇ, ਸਰਕਾਰ ਉਹਨਾਂ ਤੇ ਬਚੇਤ ਹੋਈ ਪਈ ਹੈ। ਮੋਦੀ ਸਾਹਿਬ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹ ਬੜੇ ਲੰਮੇ ਸਮੇਂ ਤੋਂ ਕੁੰਭਕਰਨ ਦੀ ਨੀਂਦੇ ਸੁੱਤੇ ਹੋਏ ਆ। ਉਹਨਾਂ ਨੂੰ ਕਿਸੇ ਦਾ ਕੋਈ ਫਿਕਰ ਨਹੀਂ ਹੈ ਕਿ ਸਾਡੇ ਜਿਹੜੇ ਦੇਸ਼ ਦੇ ਵਸਿੰਦੇ ਆ ਉਹ ਕੀ ਸਾਡੇ ਤੋਂ ਮੰਗਦੇ ਆ, ਤੇ ਉਹਨਾਂ ਦੀ ਜਿੱਦ ਕਰਕੇ ਕਿਸਾਨ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਕਰਕੇ ਸੰਘਰਸ਼ ਕਰ ਰਹੇ ਨੇ। ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸੰਘਰਸ਼ ਦੇ ਦਰਮਿਆਨ ਉਹਨਾਂ ਨੂੰ ਅੱਜ ਇਹ ਰਸਤਾ ਅਖਤਿਆਰ ਕਰਨਾ ਪਿਆ ਕਿ ਉਹ ਮਰਨ ਵਰਤ ਤੇ ਬੈਠੇ ਆ, ਭੁੱਖ ਹੜਤਾਲ ਤੇ ਬੈਠੇ ਆ। ਅੱਜ ਇੱਕ ਮਹੀਨਾ ਤੇ ਪੰਜ ਦਿਨ ਹੋ ਗਏ ਆ ਉਹ ਭੁੱਖ ਹੜਤਾਲ ਤੇ ਬੈਠਿਆਂ ਨੂੰ। ਸੋ ਉਹਨਾਂ ਦੀ ਜਿਹੜੀ ਸਿਹਤ ਆ ਉਹ ਬਹੁਤ ਡਾਊਨ ਹੋ ਚੁੱਕੀ ਆ, ਕੁਝ ਵੀ ਵਾਪਰ ਸਕਦਾ ਹੈ। ਸੋ ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਭਾਈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ, ਲਾਈਨਾਂ 'ਚ ਲੱਗ ਕੇ, ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਲੋਕਾਂ ਦੇ ਕੋਲੇ ਜਾ ਕੇ ਵੋਟ ਮੰਗ ਕੇ ਤੈਨੂੰ ਦੇ ਦਿੱਤੀ ਹੈ ਤੇ ਤੈਨੂੰ ਉਹ ਰਾਜ ਸੱਤਾ ਦਾ ਰਾਜਾ ਬਣਾ ਦਿੱਤਾ ਹੈ, ਪਰ ਤੈਨੂੰ ਇਹਨਾਂ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਜਿਨ੍ਹਾਂ ਲੋਕਾਂ ਨੂੰ ਤੂੰ ਆਪਣੀਆਂ ਇਹ ਗੱਲਾਂ ਕਹੀਆਂ ਸੀ ਵੀ ਮੇਰਾ ਰਾਜ ਮੈਨੂੰ ਦੇ ਦਿਓ, ਰਾਜ ਗੱਦੀ ਤੇ ਬਿਠਾ ਦਿਓ, ਮੈਂ ਤੁਹਾਡੇ ਹੱਕ ਦੇ ਫੈਸਲੇ ਕਰੂੰਗਾ। ਇਹ ਲੋਕ ਆਪਣੇ ਹੱਕ ਦੀ ਗੱਲ ਕਰਦੇ ਆ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਹੈ, ਉਹ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ ਵੀ ਉਸ ਕਿਸਾਨ ਆਗੂ ਦੀ ਜ਼ਿੰਦਗੀ ਜਿਹੜੀ ਆ ਉਹ ਬਚਾਈ ਜਾਵੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਉਹ ਮੰਨੀਆਂ ਜਾਣ ਤੇ ਕਿਸਾਨ ਵੀ ਆਪਣੇ ਘਰ ਜਾਵੇ, ਮਜ਼ਦੂਰ ਵੀ ਜਾਵੇ। ਕੁਝ ਮੇਰੇ ਵੀਰ ਮਜ਼ਦੂਰ ਪਰਿਵਾਰ ਜਾਂ ਛੋਟੀਆਂ ਸ਼੍ਰੇਣੀਆਂ ਵਾਲੇ ਲੋਕ ਇਹ ਗੱਲ ਬੜੇ ਦਾਅਵੇ ਦੇ ਨਾਲ ਕਰਦੇ ਆ ਕਿ ਇਹ ਮੰਗਾਂ ਕਿਸਾਨਾਂ ਦੀਆਂ ਨੇ। ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਸਤਿਕਾਰਯੋਗ ਮਜ਼ਦੂਰ ਸਾਥੀਓ, ਭਾਈ ਇਹ ਵਿਤਕਰਾ ਨਾ ਰੱਖੋ, ਕਿਉਂਕਿ ਸਾਡੇ ਗੁਰੂਆਂ ਪੀਰਾਂ ਦਾ ਸਿਧਾਂਤ ਇਹ ਹੈ ਕਿ ਜਿਹਨੂੰ ਵੀ ਸਮੇਂ-ਸਮੇਂ ਤੇ ਲੋੜ ਪਈ ਹੈ ਤੇ ਉਹਦੀ ਮਦਦ ਕਰਨੀ ਦੇਸ਼ ਦੇ ਵਸਿੰਦੇ ਦਾ ਇੱਕ ਇਨਸਾਨੀਅਤ ਨਾਤੇ ਫਰਜ਼ ਬਣਦਾ ਹੈ। ਇਸ ਕਰਕੇ ਸਾਡਾ ਹੱਕ ਬਣਦਾ ਹੈ ਵੀ ਅਸੀਂ ਇਨਸਾਨੀਅਤ ਨਾਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ। ਦੂਸਰੀ ਗੱਲ ਮੈਂ ਇਹ ਗਾਣੀ ਕਹਿ- ਕਹਿਣੀ ਚਾਹੁੰਦਾ ਕਿ ਅਦਰਵਾਈਜ਼ ਜੇ ਸਾਡੇ ਦੇਸ਼ ਦਾ ਕਿਸਾਨ ਕਮਜ਼ੋਰ ਹੁੰਦਾ ਹੈ, ਦੇਸ਼ ਦਾ ਕਮਜ਼ਾ ਅ, ਜਿਹੜਾ ਕਿਸਾਨ ਆ, ਜੇ ਉਹਦੇ ਤੇ ਉਹਦੀ ਆਰਥਿਕਤਾ ਤੇ ਸੱਟ ਵੱਜਦੀ ਹੈ ਤੇ ਮਜ਼ਦੂਰ ਤੇ ਭਾਈ ਐਟੋਮੈਟਿਕ ਹੀ ਸੱਟ ਵੱਜ ਜਾਣੀ ਹੈ, ਕਿਉਂਕਿ ਕਿਸਾਨ ਆਪਣੇ ਖੇਤਾਂ ਦੇ ਵਿੱਚ ਫਸਲ ਦੀ ਉਗਾਈ ਕਰਦਾ ਹੈ ਤੇ ਭਾਈ ਉਹ ਫਸਲ ਜਿਹੜੀ ਆ ਉਹ ਮੰਡੀਆਂ ਦੇ ਵਿੱਚ ਜਾਂਦੀ ਹੈ, ਮਿੱਲਾਂ ਦੇ ਵਿੱਚ ਜਾਂਦੀ ਹੈ, ਦੁਕਾਨਦਾਰਾਂ ਦੇ ਕੋਲ ਜਾਂਦੀ ਹੈ। ਤੇ
ਲੋਕਾਂ ਵੱਲੋਂ ਕਿਹੋ ਕਿਹੋ ਜਿਹਾ ਸਮਰਥਨ ਜਿਹੜਾ ਮਿਲਦਾ ਪਿਆ ਅੱਜ ਅੱਜ
ਆਵਾਜਾਈ ਦਾ ਤੇ ਵੇਖੋ ਜੀ, ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਜਿਹੜਾ ਹੰਗਾਰਾ ਦਿੱਤਾ, ਸਾਰਾ ਸ਼ਹਿਰ ਬੰਦ ਹੈ, ਕੁਝ ਕੁਝ ਲੋਕਾਂ ਨੂੰ ਛੱਡ ਕੇ। ਚਲੋ ਕੁਝ ਲੋਕ ਹੈਗੇ ਆ ਜਿਨ੍ਹਾਂ ਨੂੰ ਆਪਣੀਆਂ ਜ਼ਰੂਰਤਾਂ ਨੇ, ਉਹ ਲੋੜਵੰਦ ਲੋਕ ਨਿਕਲੇ ਆ, ਛੋਟੇ-ਮੋਟੇ ਸਕੂਟਰ, ਮੋਟਰਸਾਈਕਲ ਜਾਂ ਕੋਈ ਆਪਣੇ ਵਹੀਕਲ ਤੇ। ਬਾਕੀ ਵੱਡੀਆਂ ਟਰਾਂਸਪੋਰਟਾਂ ਨੇ ਜਿਹੜਾ ਹੰਗਾਰਾ ਦਿੱਤਾ ਹੈ। ਸਾਡੇ ਆਟੋ ਯੂਨੀਅਨ ਨੇ ਪੂਰਾ ਅੰਮ੍ਰਿਤਸਰ ਬੰਦ ਕੀਤਾ ਹੋਇਆ ਹੈ। ਸੋ ਲੋਕਾਂ ਦਾ ਹੰਗਾਰਾ ਤੇ ਬਹੁਤ ਵਧੀਆ ਮਿਲਿਆ ਤੇ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਲੋਕਾਂ ਨੂੰ ਛੋਟੀ ਮੋਟੀ ਕੋਈ ਸਾਡੇ ਇੱਥੇ ਧਰਨੇ ਦੇ ਵਿੱਚ ਪ੍ਰੋਬਲਮ ਆਈ ਹੈ, ਉਹਨਾਂ ਲੋਕਾਂ ਤੋਂ ਹੱਥ ਜੋੜ ਕੇ ਖਿਮਾ ਮੰਗਦੇ ਹਾਂ, ਮਾਫੀ ਮੰਗਦੇ ਹਾਂ ਵੀ ਭਾਈ ਇਹ ਸਾਡੀ ਮਜਬੂਰੀ ਹੈ, ਸਾਡਾ ਕੋਈ ਸ਼ੌਂਕ ਨਹੀਂ ਹੈ ਵੀ ਅਸੀਂ ਸੜਕਾਂ ਰੋਕ ਕੇ ਤੇ ਲੋਕਾਂ ਨੂੰ ਪਰੇਸ਼ਾਨ ਕਰੀਏ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਟੋ ਯੂਨੀਅਨ ਆ, ਉਹਨਾਂ ਨੇ ਭਾਈ ਅੰਮ੍ਰਿਤਸਰ ਦੇ ਅੱਜ ਬੱਸ ਸਟੈਂਡ ਤੇ ਸਵੇਰ ਤੋਂ ਧਰਨਾ ਲਾ ਕੇ ਆਪਣਾ ਸਮਰਥਨ ਜਿਹੜਾ ਦੋਨੇ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ
ਅੱਜ ਜਿਹੜਾ
ਮੈਂ ਨਾਨਕ ਸਿੰਘ ਛਾਟਾ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਦਾ ਮੀਤ ਪ੍ਰੈਜ਼ੀਡੈਂਟ ਆ ਤੇ ਇਸ ਧਰਨੇ ਦੀ ਕਾਲ ਜਿਹੜੀ ਕਿਸਾਨਾਂ ਵੱਲੋਂ ਦਿੱਤੀ ਗਈ ਆ, ਸਾਡੇ ਵੱਲੋਂ, ਸਾਡੀ ਯੂਨੀਅਨ ਵੱਲੋਂ ਜਿਹੜੀ ਤੀਰਥ ਸਿੰਘ ਕੁਹਾਲੀ ਨੇ ਸਾਰੇ ਮੈਂਬਰਾਂ ਨਾਲ, ਯੂਨੀਅਨ ਮੈਂਬਰਾਂ ਨਾਲ ਸਲਾਹ ਕਰਕੇ ਅਸੀਂ ਵੀ ਬੰਦ ਦੀ ਕਾਲ ਉਹਨਾਂ ਦੇ ਸਮਰਥਨ 'ਚ ਦਿੱਤੀ ਆਪਣੇ ਆਟੋ ਨੂੰ। ਤੇ ਬੜੀ ਮਾਣ ਦੀ ਗੱਲ ਹੈ ਕਿ ਉਸ ਸਾਡੀ ਇਸ ਕਾਲ ਨੂੰ ਸਾਡੀ ਯੂਨੀਅਨ ਵੱਲੋਂ ਸਾਰੇ ਹੀ ਆਟੋ ਚਾਲਕਾਂ ਨੇ ਸਾਥ ਦਿੱਤਾ ਹੈ। ਬਹੁਤ ਸੋਹਣੀ ਗੱਲ ਹੈ ਕਿ ਜੇ ਕਿਸੇ ਦੇ ਭੀੜ ਬਣਦੀ ਏ, ਇੱਕ ਨਾਗਰਿਕ ਹੁੰਦੇ ਹੋਏ ਹਿੰਦੁਸਤਾਨੀ, ਤੇ ਇੱਕ ਦੂਜੇ ਨਾਗਰਿਕ ਦਾ ਫਰਜ਼ ਬਣਦਾ ਹੈ ਕਿ ਉਹਦੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲੇ, ਤਾਂ ਕਿ ਉਹਨੂੰ ਕੋਈ ਮੁਸ਼ਕਲ ਮਹਿਸੂਸ ਨਾ ਹੋਵੇ ਕਿ ਮੈਂ ਇਕੱਲਾ ਰਹਿ ਗਿਆ। ਅਸੀਂ ਵੀ ਇਸੇ ਕਰਕੇ ਕਿਸਾਨਾਂ ਦਾ ਸਾਥ ਦਿੱਤਾ ਤੇ ਕਿਸਾਨ ਇਹ ਨਾ ਸਮਝਣ ਕਿ ਸ਼ਾਇਦ ਅਸੀਂ ਇਕੱਲੇ ਰਹਿ ਗਏ ਹਾਂ, ਸਾਡੀਆਂ ਜਿਹੜੀਆਂ ਫਸਲਾਂ ਦੀਆਂ ਜਾਂ ਅਨਾਜ ਦੀਆਂ ਮੁਸ਼ਕਲਾਂ ਸਿਰਫ ਸਾਨੂੰ ਹੀ ਆ ਅਤੇ ਹੋਰ ਕਿਸੇ ਨੂੰ ਨਹੀਂ। ਮੁਸ਼ਕਲਾਂ ਉਹਨਾਂ ਦੀ ਪੈਦਾਵਾਰ ਦੀਆਂ ਸਾਰੇ ਜਿਹੜੇ ਵੀ ਇਨਸਾਨੀਅਤ ਹਿੰਦੁਸਤਾਨੀ ਨੇ ਸਭ ਨੂੰ ਹੈ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਕਿ ਜਿਹੜੀ ਅਨਾਜ ਪੈਦਾ ਕਰਕੇ ਪੂਰੇ ਹਿੰਦੁਸਤਾਨ ਨੂੰ ਨਹੀਂ ਬਲਕਿ ਵਰਲਡ 'ਚ ਸਪਲਾਈ ਕਰਦੀ ਹੈ। ਪੰਜਾਬ 'ਚ ਪੈਦਾਵਾਰ ਹੀ ਇਹੋ ਜਿਹੀ ਹੈ ਕਿ ਜਿਹਦੇ ਨਾਲ ਸਾਰੇ ਲੋਕ ਆਪਣੀ ਮਹਿੰਗੀ ਜਾਂ ਸਸਤੀ, ਉਹ ਤੇ ਵਪਾਰੀਆਂ ਦਾ ਕੰਮ ਹੈ ਜੀ, ਸਰਕਾਰਾਂ ਨੇ ਵੱਧ ਘੱਟ ਕੇ ਚੜ੍ਹਾ ਕੇ ਵੇਚਣੀ, ਜਾਂ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਅਨਾਜ ਜਿਹੜਾ ਕਿ ਨਹੀਂ ਉਹ ਇਹ ਫਲਾਣੀ ਸਰ ਜਿਹੜੇ ਕਿ ਨਹੀਂ ਧਨਾਢ ਲੋਕ ਲੈ ਗਏ ਤੇ ਉਹ ਮਹਿੰਗਾ ਵੇਚ ਰਹੇ ਨੇ। ਵੇਖੋ ਜੀ, ਇੱਕ ਵਪਾਰ ਹੈ, ਪਰ ਆਹ ਜਿਹੜੀ ਮੁਸ਼ਕਲ ਸਰਕਾਰ ਦੇ ਪ੍ਰਤੀ ਹੋਈ ਹੈ ਕਿ ਸਰਕਾਰ ਜਿਹੜੀ ਖੁਦ ਚਾਹੁੰਦੀ ਹੈ ਕਿ ਜ਼ਮੀਨਾਂ ਹੜੱਪ ਕੀਤੀਆਂ ਜਾਣ, ਅਨਾਜ ਇੱਕ ਬੰਦੇ ਦੇ, ਇੱਕ ਵਪਾਰੀ ਨੂੰ ਹੀ ਦਿੱਤਾ ਜਾਵੇ, ਜਿਸ ਤਰ੍ਹਾਂ ਕਿ ਸ ਮੋਦੀ ਸਰਕਾਰ ਵੱਲੋਂ ਸਿਰਫ ਅਡਾਨੀ ਅੰਬਾਨੀ ਨੂੰ ਪਹਿਲ ਦਿੱਤੀ ਜਾਂਦੀ ਹੈ। ਉਹ ਚਾਹੁੰਦਾ ਹੈ ਕਿ ਜਿਹੜੀ ਜੋ ਵੀ ਹਿੰਦੁਸਤਾਨ 'ਚ ਕੁਝ, ਚਾਹੇ ਉਹ ਕਿਸੇ ਕਿਸਮ ਦੀ ਵੀ ਵਪਾਰ ਹੈ, ਉਹ ਅਡਾਨੀ ਅੰਬਾਨੀ ਹੀ ਚਲਾਉਣ। ਕਿਉਂ ਅਡਾਨੀ ਅੰਬਾਨੀ ਛੋਟੇ ਆ ਜਾਂ ਜਿਨ੍ਹਾਂ ਦੀ ਕੋਈ ਵੀ ਤਰ੍ਹਾਂ ਦੀ ਚੀਜ਼ ਪੈਦਾਵਾਰ ਹੁੰਦੀ ਆ, ਬਣਾਈ ਜਾਂਦੀ ਆ। ਤੇ ਇਸ ਕਰਕੇ ਬੇਨਤੀ ਆ ਵੀ ਉਹ ਸਰਕਾਰਾਂ ਇੱਦਾਂ ਨਾ ਕਰਨ। ਜੇ ਇਹ ਲੰਮੇ ਸਮੇਂ ਨਾਲ ਇੱਦਾਂ ਬਾਰ-ਬਾਰ ਹੁੰਦਾ ਰਿਹਾ ਤੇ ਸਰਕਾਰ ਬਣਾਉਣੀ ਜਾਣਦੀ ਆ, ਜਨਤਾ ਤੇ ਫਿਰ ਤੋੜਨੀ ਵੀ ਜਾਣਦੀ।
ਤੁਹਾਡੇ ਵੱਲੋਂ ਸਮਰਥਨ ਜਿਹੜਾ ਵਾ ਕਿਹੜੀ ਜਗ੍ਹਾ ਦਿੱਤਾ ਗਿਆ ਬਸ?
ਇਹ ਅੰਮ੍ਰਿਤਸਰ ਜਿਹੜਾ ਬੱਸ ਸਟੈਂਡ ਆ, ਉੱਥੇ ਸੰਗਮ ਸਿਨੇਮੇ ਦੇ ਸਾਹਮਣੇ ਅਸੀਂ ਧਰਨਾ ਲਾਇਆ ਤਾਂ ਕਿ ਕੋਈ ਆਵਾਜਾਈ ਸਾਰੀ ਬੰਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।